ਕੀ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰ ਦਾਤਾ ਹੋਈਆਂ ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਤੇ ਤੀਸਰੀ ਜਿਹੜੀ ਦੋ ਤਿੰਨ ਦਿਨ ਪਹਿਲੇ ਸੇਨ ਕਬੀਰ ਕਨਵਰਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਇਹ ਤਿੰਨਾਂ ਦਾ ਦੋਸ਼ੀ ਵੌਂਟਡ ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੋਵਾਲ ਦਾ ਦੇ ਨਾਲ ਕੰਮ ਕਰਦਾ ਹੈ ਉਦੀ ਮਦਦ ਕਰਦਾ ਉਹ ਸਰਾਲੀ ਮੰਡਾ ਤੋਂ ਪੱਟੀ ਵੱਲੋਂ ਆ ਰਿਹਾ ਹੈ ਇਨਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਜੇ ਆਪ ਕੋ ਕਿਉਂ ਆ ਰਿਹਾ ਤੇ ਜੇ ਆਪ ਆ ਇੱਕ ਪ੍ਰੋਪਰ ਨਾਕਾਬੰਦੀ ਇਥੇ ਕਰਾਗੇ ਤੇ ਉਹ ਜਰੂਰ ਆਪਾ ਫੜ ਪਾਵਾਂਗੇ ਇਸੇ ਇਨਫੋਰਮੇਸ਼ਨ ਦੇ ਆਧਾਰ ਤੇ ਐਸ ਐਚ ਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ ਜਦੋਂ ਹਰਿੰਦਰ ਜੋ ਕਿ ਦੋਸ਼ੀ ਹੈ ਇਸ ਇਹ ਸਾਰੇ ਮੁਕਦਮਿਆਂ ਦਾ ਸਰਾਲੀ ਮੰਡਾ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜੋ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜ ਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ ਚ ਕੁਝ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੇ ਇਦੀ ਲਾਤੇ ਲੱਗੀ ਹੈ ਇਹਨੂੰ ਆਪਾਂ ਹਸਪੀਟਲ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਫਤੀਸ਼ ਚੱਲ ਰਹੀ ਹੈ ਗੁਰਗਾ ਦੇ ਨਾਲ ਹੋ ਰਿਹਾ ਹੈ ਬੈਕਗ੍ਰਾਉਂਡ ਸੇ ਕਰੀਨ ਦਾ ਬੈਕਗ੍ਰਾਉਂਡ ਉਹਦੇ ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ ਹੈ ਪਰ ਜਿਹੜੀ ਬਾਕੀ ਤਿੰਨ ਵਾਰਦਾਤਾ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ ਇਹ ਇਕੱਲਾ ਸੀ ਸਰ ਨਾ ਕੋਈ ਐਸੋਸੀਏਟ ਹੈਗਾ ਸੀ ਕਿਨੇ ਤੇ ਸੀ ਇਹ ਇਕੱਲਾ ਹੀ ਆ ਰਿਹਾ ਸੀ ਕਿਧਰ ਤੇ ਗਿਆ ਸੀ ਮੋਟਰਸਾਈਕਲ ਤੇ ਕੋਈ ਵੈਪਨ ਰਿਕਵਰ ਹੋਇਆ ਹੈ ਜੀ ਹਾਂ ਵੈਪਨ ਵੀ ਰਿਕਵਰ ਹੋਇਆ ਹੈ ਪਿਸਟੋਲ ਵੀ ਰਿਕਵਰ ਹੋਇਆ ਹੈ